ਤਾਜ ਬਖਸ਼ੇ ਸਤਿਗੁਰ ਨੇ, ਚੁੰਨੀ ਤੇ ਦਸਤਾਰ ਸਜਾਇਓ। ਸਮਝ ਕੱਪੜਾ ਕੁਝ ਗਜ ਦਾ, ਮੋਢਿਆਂ ਉੱਤੇ ਹੀ ਨਾ ਲਟਕਾਇਓ। ਸਮਝ ਕੱਪੜਾ ਕੁਝ ਗਜ ਦਾ, ਮੋਢਿਆਂ ਉੱਤੇ ਹੀ ਨਾ ਲਟਕਾਇਓ।
ਭੈਣੋ ਵੀਰੋ ਰਲ ਮਿਲ ਕੇ ਕਰੀਏ ਦਿਲ ਵਿੱਚ ਬੈਠ ਵਿਚਾਰਾਂ, ਇੱਜ਼ਤਾ ਅਣਖਾਂ ਖਾਤਰ ਵੀ ਵਾਰੇ ਸਿਰ ਲੱਖਾਂ ਸਰਦਾਰਾਂ। ਇੱਜ਼ਤਾ ਅਣਖਾਂ ਖਾਤਰ ਵੀ ਵਾਰੇ ਸਿਰ ਲੱਖਾਂ ਸਰਦਾਰਾਂ।
ਰੁੜੀ ਜਾਂਦੀ ਹਿੰਦ ਤਾਈਂ ਪਹਿਲਾਂ ਸਿਰ ਬਾਪੂ ਦਾ ਲਾ ਕੇ, ਸਤਿਗੁਰ ਬਾਜਾਂ ਵਾਲੇ ਨੇ ਡੁੱਬਦਾ ਹਿੰਦੂ ਧਰਮ ਬਚਾ ਕੇ। ਸਤਿਗੁਰ ਬਾਜਾਂ ਵਾਲੇ ਨੇ ਡੁੱਬਦਾ ਹਿੰਦੂ ਧਰਮ ਬਚਾ ਕੇ।
ਭਾਰਤ ਦੀਆਂ ਅਣਖਾਂ ਨੂੰ ਦਾਅ ਤੇ ਦਿੱਤੀਆਂ ਮੋੜ ਮੁਹਾਰਾਂ, ਇੱਜ਼ਤਾ ਅਣਖਾਂ ਖਾਤਰ ਵੀ ਵਾਰੇ ਸਿਰ ਲੱਖਾਂ ਸਰਦਾਰਾਂ। ਇੱਜ਼ਤਾ ਅਣਖਾਂ ਖਾਤਰ ਵੀ ਵਾਰੇ ਸਿਰ ਲੱਖਾਂ ਸਰਦਾਰਾਂ।
ਖਾਲਸਾ ਪੰਥ ਸਜਾਇਆ ਜਾਂ ਸਭ ਨੂੰ ਮੁਖੋਂ ਸੀ ਫੁਰਮਾਇਆ, ਅਣਖਾਂ ਲਈ ਮਰ ਮਿਟਣਾ ਸਿੱਖਾਂ ਤਾਈਂ ਸਬਕ ਸਿਖਾਇਆ। ਅਣਖਾਂ ਲਈ ਮਰ ਮਿਟਣਾ ਸਿੱਖਾਂ ਤਾਈਂ ਸਬਕ ਸਿਖਾਇਆ।
ਉਸੇ ਦਿਨ ਤੋਂ ਹੀ ਖਾਣ ਲੱਗੇ ਜ਼ਾਲਮ ਤੇ ਜਰਵਾਣੇ ਖਾਰਾਂ, ਇੱਜ਼ਤਾ ਅਣਖਾਂ ਖਾਤਰ ਵੀ ਵਾਰੇ ਸਿਰ ਲੱਖਾਂ ਸਰਦਾਰਾਂ। ਇੱਜ਼ਤਾ ਅਣਖਾਂ ਖਾਤਰ ਵੀ ਵਾਰੇ ਸਿਰ ਲੱਖਾਂ ਸਰਦਾਰਾਂ।
ਨਾਦਰ ਸ਼ਾਹ ਅਬਦਾਲੀ ਸੀ ਹਮਲੇ ਕਰਦੇ ਇੱਥੇ ਆ ਕੇ, ਕਈ ਧੀਆਂ ਭਾਰਤ ਚੋਂ ਲਜਾਂਦੇ ਬੰਦੀ ਰਹੇ ਬਣਾ ਕੇ। ਕਈ ਧੀਆਂ ਭਾਰਤ ਚੋਂ ਲੈ ਜਾਂਦੇ ਬੰਦੀ ਰਹੇ ਬਣਾ ਕੇ।
ਅੱਧੀ ਰਾਤ ਖਾਲਸੇ ਵੀ ਜਾ ਕੇ ਵਾਹੁੰਦੇ ਰਹੇ ਤਲਵਾਰਾਂ, ਇੱਜ਼ਤਾ ਅਣਖਾਂ ਖਾਤਰ ਵੀ ਵਾਰੇ ਸਿਰ ਲੱਖਾਂ ਸਰਦਾਰਾਂ। ਇੱਜ਼ਤਾ ਅਣਖਾਂ ਖਾਤਰ ਵੀ ਵਾਰੇ ਸਿਰ ਲੱਖਾਂ ਸਰਦਾਰਾਂ।
ਜਦੋਂ ਬੀਬੀ ਸੁੰਦਰੀ ਨੂੰ ਜਦੋਂ ਬੀਬੀ ਸੁੰਦਰੀ ਨੂੰ ਜ਼ਾਲਮ ਲੈ ਗਿਆ ਖਾਨ ਉਠਾ ਕੇ, ਵੱਢ ਕੇ ਖਾਨ ਜਲੰਧਰੀ ਜਏ, ਖਾਲਸਾ ਲੈ ਆਇਆ ਛੁਡਵਾ ਕੇ। ਵੱਢ ਕੇ ਖਾਨ ਜਲੰਧਰੀ ਜਏ, ਖਾਲਸਾ ਲੈ ਆਇਆ ਛਡਵਾ ਕੇ।
ਤਾਂ ਹੀ ਅੱਜ ਤੱਕ ਹੋਰ ਕੋਈ ਗਾਵੇ ਸੂਰਮਿਆਂ ਦੀਆਂ ਵਾਰਾਂ, ਇੱਜ਼ਤਾਂ ਅਣਖਾਂ ਖਾਤਰ ਵੀ ਵਾਰੇ ਸਿਰ ਲੱਖਾਂ ਸਰਦਾਰਾਂ। ਇੱਜ਼ਤਾਂ ਅਣਖਾਂ ਖਾਤਰ ਵੀ ਵਾਰੇ ਸਿਰ ਲੱਖਾਂ ਸਰਦਾਰਾਂ।
ਮਾਤਾ ਭਾਗ ਕੌਰ ਨੇ ਸੀ ਝੰਡੀ ਜੰਗ ਦੇ ਵਿੱਚ ਖੜਕਾਈ, ਭੈਣ ਸ਼ਰਨ ਕੌਰ ਨੇ ਜੀ ਸ਼ਹੀਦੀ ਵਿੱਚ ਚਮਕੌਰ ਦੇ ਪਾਈ। ਭੈਣ ਸ਼ਰਨ ਕੌਰ ਨੇ ਜੀ ਸ਼ਹੀਦੀ ਵਿੱਚ ਚਮਕੌਰ ਦੇ ਪਾਈ।
ਹਰ ਸ਼ਰਨ ਕੌਰ ਪਚਾਉਂਦੀ ਸੀ ਨਲੂਏ ਸ਼ੇਰ ਦੇ ਤਾਈਂ ਤਾਰਾਂ। ਹਰ ਸ਼ਰਨ ਕੌਰ ਪਚਾਉਂਦੀ ਸੀ ਨਲੂਏ ਸ਼ੇਰ ਦੇ ਤਾਈਂ ਤਾਰਾਂ। ਇੱਜ਼ਤਾਂ ਅਣਖਾਂ ਖਾਤਰ ਵੀ ਵਾਰੇ ਸਿਰ ਲੱਖਾਂ ਸਰਦਾਰਾਂ। ਇੱਜ਼ਤਾਂ ਅਣਖਾਂ ਖਾਤਰ ਵੀ ਵਾਰੇ ਸਿਰ ਲੱਖਾਂ ਸਰਦਾਰਾਂ।
ਜਿਵੇਂ ਪੱਗ ਸਰਦਾਰ ਲਈ, ਚੁੰਨੀ ਹੈ ਭੈਣਾਂ ਲਈ ਗਹਿਣਾ। ਧੀ ਨੰਗੇ ਸਿਰ ਫੱਬਦੀ ਨਹੀਂ, ਦਾਨੇ ਲੋਕਾਂ ਦਾ ਸੱਚ ਕਹਿਣਾ। ਧੀ ਨੰਗੇ ਸਿਰ ਫੱਬਦੀ ਨਹੀਂ, ਦਾਨੇ ਲੋਕਾਂ ਦਾ ਸੱਚ ਕਹਿਣਾ।
ਪੱਛਮੀ ਪਹਿਰਾਵੇ ਨੇ ਮਾਰੀਆਂ ਹਨ ਕਸੂਤੀਆਂ ਮਾਰਾਂ, ਇੱਜ਼ਤਾਂ ਅਣਖਾਂ ਖਾਤਰ ਵੀ ਵਾਰੇ ਸਿਰ ਲੱਖਾਂ ਸਰਦਾਰਾਂ। ਇੱਜ਼ਤਾਂ ਅਣਖਾਂ ਖਾਤਰ ਵੀ ਵਾਰੇ ਸਿਰ ਲੱਖਾਂ ਸਰਦਾਰਾਂ।
ਸਿੱਖਾਂ ਸਿੱਖੀ ਛੱਡੀ ਨਾ, ਲੱਖਾਂ ਭਾਵੇਂ ਕਸ਼ਟ ਸਹਾਰੇ। ਔਲਖ ਗੁਰਦੀਪ ਕਹੇ, ਚੱਲੇ ਉੱਪਰ ਸਿਰਾਂ ਦੇ ਆਰੇ। ਔਲਖ ਗੁਰਦੀਪ ਕਹੇ, ਚੱਲੇ ਉੱਪਰ ਸਿਰਾਂ ਦੇ ਆਰੇ।
ਹੁਣ ਤਾਂ ਕੋਈ ਮੁਸੀਬਤ ਨਹੀਂ, ਕਾਤੋਂ ਬਣ ਗਏ ਵਾਂਗ ਨਚਾਰਾਂ। ਇੱਜ਼ਤਾਂ ਅਣਖਾਂ ਖਾਤਰ ਵੀ ਵਾਰੇ ਸਿਰ ਲੱਖਾਂ ਸਰਦਾਰਾਂ। ਇੱਜ਼ਤਾਂ ਅਣਖਾਂ ਖਾਤਰ ਵੀ ਵਾਰੇ ਸਿਰ ਲੱਖਾਂ ਸਰਦਾਰਾਂ।
ਇੱਜ਼ਤਾਂ ਅਣਖਾਂ ਖਾਤਰ ਵੀ ਵਾਰੇ ਸਿਰ ਲੱਖਾਂ ਸਰਦਾਰਾਂ।